ਬਿਲਕੁਲ ਜੀ, ਮੈਂ ਜਾਣਾ ਹੈ, ਹੁਣ ਦਿੱਲੀ ਜਾਣਾ ਹੈ, ਸਪੀਕਰ ਤੋਂ ਟਾਈਮ ਲੈਣਾ ਹੈ ਉਹਨਾਂ ਨੂੰ ਮਿਲਣ ਵਾਸਤੇ। ਉਹਨਾਂ ਨੂੰ ਮੈਂ ਉਹਨਾਂ ਦੇ ਪੇਰੈਂਟਸ ਨੂੰ ਮਿਲਾਉਣਾ ਮੈਂ ਸਪੀਕਰ ਨੂੰ, ਕਿਉਂਕਿ ਮੈਂ ਜਾ ਕੇ ਫਿਰ ਸਪੀਕਰ ਜਿਸ ਦਿਨ ਦਾ ਟਾਈਮ ਦੇਗਾ ਫਿਰ ਉਸ ਦਿਨ ਉਹ ਆਉਣਗੇ, ਫਿਰ ਮਿਲਾਣਾ ਹੈ ਸਾਰਾ ਅਸੀਂ। ਕਿਉਂਕਿ ਗੱਲ ਇਹ ਹੈ ਨਾ ਜੀ, ਹੁਣ ਜਿਹੜੇ ਤਾਂ ਹਾਰੇ ਹੈ ਉਹਨਾਂ ਨੂੰ ਤਾਂ ਮੰਤਰੀ ਬਣਾਤਾ ਸੈਂਟਰ 'ਚ, ਤੇ ਜਿਹੜੇ ਜਿੱਤੇ ਆ ਉਹਨਾਂ ਨੂੰ ਹਲੇ ਸਹੁੰ ਵੀ ਨਹੀਂ ਚੁਕਾਈ।
ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ। ਦੋਸਤੋ, ਜਿਵੇਂ ਆਪਾਂ ਜਾਣਦੇ ਹਾਂ ਕਿ ਹਲਕਾ ਖਡੂਰ ਸਾਹਿਬ ਤੋਂ bhai amritpal singh ਦੀ ਲੋਕ ਸਭਾ ਚੋਣਾਂ ਦੇ ਵਿੱਚ ਵੱਡੇ ਮਾਰਜਨ ਦੇ ਨਾਲ ਜਿੱਤ ਹੋਈ ਸੀ ਤੇ bhai amritpal singh ਹਲਕਾ ਖਡੂਰ ਸਾਹਿਬ ਤੋਂ MP ਬਣ ਚੁੱਕੇ ਨੇ। ਪਰ ਦੋਸਤੋ, ਜਿਵੇਂ ਆਪਾਂ ਜਾਣਦੇ ਹਾਂ ਕਿ punjab ਦੇ ਵਿੱਚੋਂ ਲੋਕ ਸਭਾ ਦੇ ਜੋ ਉਮੀਦਵਾਰਾਂ ਦੀ ਜਿੱਤ ਹੋਈ ਸੀ, ਉਹਨਾਂ ਸਾਰਿਆਂ ਨੇ ਹੀ ਸੰਸਦ ਦੇ ਵਿੱਚ ਸਹੁੰ ਚੁੱਕ ਸਮਾਗਮ ਦੇ ਵਿੱਚ ਆਪਣੀ ਸਹੁੰ ਚੁੱਕ ਲਈ ਹੈ। ਪਰ ਦੋਸਤੋ, bhai amritpal singh ਨੂੰ ਹਾਲੇ ਤੱਕ ਵੀ ਸੰਸਦ ਦੇ ਵਿੱਚ ਸਹੁੰ ਨਹੀਂ ਚੁੱਕਣ ਦਿੱਤੀ ਗਈ। ਜਿਵੇਂ ਆਪਾਂ ਜਾਣਦੇ ਹਾਂ ਕਿ ਦੋਸਤੋ, bhai amritpal singh ਆਪਣੇ ਸਾਥੀਆਂ ਨਾਲ ਅਸਾਮ ਦੀ dibrugarh jail ਦੇ ਵਿੱਚ NSA ਦੇ ਤਹਿਤ ਬੰਦ ਨੇ। ਇਸੇ ਮਾਮਲੇ ਨੂੰ ਲੈ ਕੇ ਦੋਸਤੋ, ਹਲਕਾ ਫਰੀਦਕੋਟ ਤੋਂ MP ਬਣੇ sarbjit singh khalsa ਨੇ bhai amritpal singh ਦੇ ਹੱਕ ਦੇ ਵਿੱਚ ਵੱਡਾ ਬਿਆਨ ਦਿੱਤਾ ਹੈ। ਆਓ ਦੋਸਤੋ, ਉਹਨਾਂ ਨੇ ਕੀ ਕਿਹਾ, ਪਹਿਲਾਂ ਤੁਸੀਂ ਵੀ ਦੇਖੋ ਪੂਰੀ ਵੀਡੀਓ।
ਬਿਲਕੁਲ ਜੀ, ਮੈਂ ਜਾਣਾ ਹੈ, ਹੁਣ ਦਿੱਲੀ ਜਾਣਾ ਹੈ, ਸਪੀਕਰ ਤੋਂ ਟਾਈਮ ਲੈਣਾ ਹੈ ਉਹਨਾਂ ਨੂੰ ਮਿਲਣ ਵਾਸਤੇ। ਉਹਨਾਂ ਨੂੰ ਮੈਂ ਉਹਨਾਂ ਦੇ ਪੇਰੈਂਟਸ ਨੂੰ ਮਿਲਾਉਣਾ ਮੈਂ ਸਪੀਕਰ ਨੂੰ, ਕਿਉਂਕਿ ਮੈਂ ਜਾ ਕੇ ਫਿਰ ਸਪੀਕਰ ਜਿਸ ਦਿਨ ਦਾ ਟਾਈਮ ਦੇਗਾ ਫਿਰ ਉਸ ਦਿਨ ਉਹ ਆਉਣਗੇ, ਫਿਰ ਮਿਲਾਣਾ ਹੈ ਸਾਰਾ ਅਸੀਂ। ਕਿਉਂਕਿ ਗੱਲ ਇਹ ਹੈ ਨਾ ਜੀ, ਹੁਣ ਜਿਹੜੇ ਤਾਂ ਹਾਰੇ ਹੈ ਉਹਨਾਂ ਨੂੰ ਤਾਂ ਮੰਤਰੀ ਬਣਾਤਾ ਸੈਂਟਰ 'ਚ, ਤੇ ਜਿਹੜੇ ਜਿੱਤੇ ਆ ਉਹਨਾਂ ਨੂੰ ਹਲੇ ਸਹੁੰ ਵੀ ਨਹੀਂ ਚੁਕਾਈ। ਆਪਣਾ ਜੀ ਸਮਰਥਨ ਹੈ, ਜਿੰਨੇ ਵੀ ਆਪਣੇ ਸਿੰਘ ਹੈ ਹੁਣ ਬਾਈ ਇਲੈਕਸ਼ਨ ਚਾਹੁੰਦੇ ਆ ਲੜਨੀ, ਤੇ ਅਸੀਂ ਤਾਂ ਸਪੋਰਟ ਕਰਾਂਗੇ ਹੀ ਜੀ। ਦੇਖੋ ਜੀ, ਜਦੋਂ ਇੰਨੇ ਵਰਕਰ ਇੰਨੀ ਪਾਰਟੀ ਕਹੇ ਬਈ ਬਹੁਤ ਦੇਰ ਤੋਂ, ਇਹ ਅੱਜ ਦਾ ਹੀ ਨਹੀਂ ਹੈ, ਕਈ ਸਾਲ ਹੋ ਗਏ ਇਹ ਗੱਲ ਚੱਲਦੀ ਨੂੰ, ਹੌਲੀ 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 ਫਿਰ ਇਹ ਵੱਧਦੀ ਵੱਧਦੀ ਅੱਜ ਮਤਲਬ ਦੋ ਧੜਿਆਂ ਚ ਅਖੀਰ ਹੋਈ ਗਈ ਆ ਅਖੀਰ ਨੂੰ। ਤੇ ਇਸ ਗੱਲ ਤੇ ਤਾਂ ਸੁਖਬੀਰ ਸਿੰਘ ਨੂੰ ਵੀ ਸੋਚਣਾ ਚਾਹੀਦਾ, ਬਾਦਲ ਨੂੰ ਵੀ। ਬਹੁਤ ਮਾੜਾ ਹਾਲ ਹੈ ਜੀ ਸੂਬੇ 'ਚ ਤਾਂ ਨਸ਼ਿਆਂ ਦਾ। ਅਸੀਂ ਨਾ ਜਿਹੜੀ ਹੁਣ ਪਿੰਡ ਪੱਧਰੀ ਅਸੀਂ ਕਮੇਟੀਆਂ ਬਣਾਵਾਂਗੇ, ਉਹੀ ਕਮੇਟੀ ਸਾਡੀ ਨਸ਼ਿਆਂ ਦੇ ਖਿਲਾਫ ਵੀ ਕੰਮ ਕਰੂ। ਸੰਗ ਮੈਨੂੰ ਪ੍ਰਧਾਨ ਜੀ ਨੇ, ਗੁਰਦੁਆਰਾ ਸਾਹਿਬ ਦੀ ਕਮੇਟੀ ਨੇ ਇਨਵਾਈਟ ਕੀਤਾ ਸੀ ਸਨਮਾਨ ਕਰਨ ਵਾਸਤੇ, ਤਾਂ ਅਸੀਂ ਉਰੇ ਗੁਰਦੁਆਰਾ ਸਾਹਿਬ ਦੁੱਖ ਨਿਵਾਰਨ ਚ ਆਏ ਹਾਂ, ਮੈਂ ਉਰੇ ਮੱਥਾ ਟੇਕਣ ਆਏ ਹਾਂ।
ਤੇ ਕਿਹੋ ਜਿਹਾ ਸਮਝਦੇ ਹੋ ਇੱਥੇ ਆਏ ਹੋ ਤੇ ਹੋਰ ਕੀ ਇੱਥੇ ਸ਼ਹਿਰ 'ਚ ਕਿੱਥੇ ਫੇਰਾ ਪਿਆ ਤੁਹਾਡਾ?
ਹੋਰ ਨਹੀਂ, ਉਰੇ ਸਪੈਸ਼ਲੀ ਆਏ ਹਾਂ ਅਸੀਂ, ਉਰੇ ਹੀ ਆਏ ਹਾਂ ਸਪੈਸ਼ਲ ਮੱਥਾ ਟੇਕਣ।
ਉਸ ਦੇ ਵਿੱਚ ਪਾਰਲੀਮੈਂਟ ਵੀ ਸਹੁੰ ਚੱਕ ਲਈ ਹੈ ਤੇ ਕਿਹੋ ਜਿਹੇ ਮੁੱਦੇ ਦੇ ਲੈ ਕੇ ਹੁਣ ਜਾ ਰਹੇ ਹੋ?
ਪਾਰਲੀਮੈਂਟ ਦੇ ਵਿੱਚ ਅਸੀਂ ਤਿੰਨ ਮੁੱਦੇ ਤਾਂ ਪਹਿਲਾਂ ਪ੍ਰਾਇਓਰਟੀ ਤੇ ਹੈ। ਇੱਕ ਤਾਂ ਵੀ ਕਿਸਾਨਾਂ ਦੀਆਂ ਮੰਗਾਂ, ਦੂਜਾ bandi singh, ਤੀਜਾ ਜਿਹੜੀ ਮਹਾਰਾਜ ਦੀ ਬੇਅਦਬੀ ਜਦੋਂ ਵੀ ਹੁੰਦੀ ਹੈ ਜਾਂ ਹੋਈ ਹੈ, ਉਹਦੇ ਵਿੱਚ ਜਿਹੜੀ ਸਜ਼ਾ ਹੈ 3 ਸਾਲ ਦੀ ਹੈ, ਸਜ਼ਾ ਘੱਟ ਹੈ, ਉਹ ਲਾਈਫ ਇੰਪ੍ਰਿਜ਼ਨਮੈਂਟ ਹੋਣੀ ਚਾਹੀਦੀ ਹੈ, ਘੱਟੋ ਘੱਟ ਉਮਰ ਕੈਦ।
ਇੱਕ ਜਲੰਧਰ ਜਿਮਨੀ ਚੋਣ ਲੈ ਕੇ ਕੀ ਲੱਗ ਰਿਹਾ ਹੈ, ਕਿਉਂਕਿ ਵੱਖ ਵੱਖ ਪਾਰਟੀਆਂ 'ਚ ਤੁਹਾਡਾ ਕਿਹਨੂੰ ਸਮਰਥਨ ਹੈ?
ਨਹੀਂ, ਸਾਡਾ ਕਿਸੇ ਨੂੰ ਸਮਰਥਨ ਨਹੀਂ ਹੈ ਜੀ ਜਿਮਨੀ ਚੋਣ ਦਾ। ਅਸੀਂ ਕਿਸੇ ਲਈ ਮਤਲਬ ਸਮਰਥਨ ਨਹੀਂ ਹੈ, ਬਿਲਕੁਲ ਵੀ ਨਹੀਂ ਹੈ ਜੀ।
ਜੀ, ਇੱਕ ਸ਼੍ਰੋਮਣੀ ਅਕਾਲੀ ਤੁਹਾਡਾ ਕੀ ਲੈਣਾ ਕਿ ਜੋ ਚੱਲਦਾ ਪਿਆ ਪਾਰਟੀ ਕਹਿੰਦੇ ਸੁਖਬੀਰ ਸਿੰਘ ਬਾਦਲ ਨੂੰ ਹਟਾਓ, ਦੋ ਫਾੜ ਬੋਲ ਰਹੇ ਆ, ਤੁਹਾਨੂੰ ਕੀ ਲੱਗਦਾ ਹੈ ਕਿ ਪੰਥਕ ਨੁਮਾਇੰਦਗੀ ਕਰਦੀ ਕਦੇ ਪਾਰਟੀ ਹੁਣ ਹਾਲਾਤ ਨੇ ਤੁਹਾਨੂੰ ਕੀ ਲੱਗਦਾ?
ਹਾਂਜੀ, ਨਹੀਂ, ਉਹਨਾਂ ਦਾ ਹੀ ਆਪਣਾ ਮੈਟਰ ਹੈ ਜੀ ਪਾਰਟੀ ਦਾ। ਮਤਲਬ ਜਿਹੜੇ ਬੰਦੇ ਉਹ ਪਾਰਟੀ ਦੇ ਵਰਕਰ ਹੈ ਜਾਂ ਲੀਡਰ ਹੈ, ਸੀਨੀਅਰ ਲੀਡਰ ਹੈ, ਉਹ ਨਹੀਂ ਸਮਝਦੇ ਵੀ ਸੁਖਬੀਰ ਸਿੰਘ ਬਾਦਲ ਕੋਲੇ ਹੁਣ ਕਾਬਲੀਅਤ ਹੈ ਪਾਰਟੀ ਚਲਾਉਣ ਦੀ, ਉਹ ਫਿਰ ਅੱਡ ਹੋਣਾ ਚਾਹੁੰਦੇ ਆ, ਉਹਨਾਂ ਦਾ ਮੈਟਰ ਹੈ ਜੀ ਆਪਣਾ।
ਤੁਹਾਨੂੰ ਕੀ ਲੱਗਦਾ ਹੈ ਕਿ ਜੋ ਸੁਖਬੀਰ ਬਾਦਲ ਲਗਾਤਾਰ ਪਹਿਲਾਂ ਵਿਰੋਧ ਹੁੰਦਾ ਰਿਹਾ ਹੈ, ਕੀ ਛੱਡਣਾ ਚਾਹੀਦਾ ਉਹਨਾਂ ਨੂੰ, ਕੀ ਲੱਗਦਾ?
ਦੇਖੋ ਜੀ, ਜਦੋਂ ਇੰਨੇ ਵਰਕਰ ਇੰਨੀ ਪਾਰਟੀ ਕਹੇ ਬਈ ਬਹੁਤ ਦੇਰ ਤੋਂ, ਇਹ ਅੱਜ ਦਾ ਹੀ ਨਹੀਂ ਹੈ, ਕਈ ਸਾਲ ਹੋ ਗਏ ਇਹ ਗੱਲ ਚੱਲਦੀ ਨੂੰ, ਹੌਲੀ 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 ਫਿਰ ਇਹ ਵੱਧਦੀ ਵੱਧਦੀ ਅੱਜ ਮਤਲਬ ਦੋ ਧੜਿਆਂ ਚ ਆਖੀ ਹੋਈ ਗਈ ਅਖੀਰ ਨੂੰ। ਤੇ ਇਸ ਗੱਲ ਤੇ ਤਾਂ ਸੁਖਬੀਰ ਸਿੰਘ ਨੂੰ ਵੀ ਸੋਚਣਾ ਚਾਹੀਦਾ, ਬਾਦਲ ਨੂੰ ਵੀ।
ਇੱਕ ਬਰਨਾਲਾ ਲੈ ਕੇ ਵੀ dibrugarh ਚ ਬੰਦ ਨੇ, ਉਹ ਕਹਿੰਦੇ ਅਸੀਂ ਚੋਣ ਲੜਾਂਗੇ, ਤੁਹਾਨੂੰ ਕੀ ਲੱਗਦਾ ਹੈ ਕਿ ਕਿਹੋ ਜਿਹਾ ਰਹੇਗਾ ਸਮਰਥਨ ਮਿਲੇਗਾ?
ਹਾਂਜੀ, ਆਪਣਾ ਜੀ ਸਮਰਥਨ ਹੈ, ਜਿੰਨੇ ਵੀ ਆਪਣੇ ਸਿੰਘ ਹੈ ਹੁਣ ਬਾਈ ਇਲੈਕਸ਼ਨ ਚਾਹੁੰਦੇ ਆ ਲੜਨੀ, ਤੇ ਅਸੀਂ ਤਾਂ ਸਪੋਰਟ ਕਰਾਂਗੇ ਹੀ ਜੀ।
ਅੱਛਾ ਜੀ, ਤੁਸੀਂ ਕੋਈ ਮੁਹਿੰਮ ਵੀ ਚਲਾਓਗੇ ਇਸ ਨੂੰ ਲੈ ਕੇ, ਕੋਈ ਪ੍ਰਚਾਰ ਵੀ ਆਉਂਦੇ ਸ਼ੁਰੂ ਕਰੋਗੇ?
ਹਾਂ, ਆਪਣਾ ਬਿਲਕੁਲ ਜੀ, ਮੈਂ ਜਾਣਾ ਹੈ ਹੁਣ ਦਿੱਲੀ ਜਾਣਾ ਹੈ, ਸਪੀਕਰ ਤੋਂ ਟਾਈਮ ਲੈਣਾ ਹੈ ਉਹਨਾਂ ਨੂੰ ਮਿਲਣ ਵਾਸਤੇ। ਉਹਨਾਂ ਨੂੰ ਮੈਂ ਉਹਨਾਂ ਦੇ ਪੇਰੈਂਟਸ ਨੂੰ ਮਿਲਾਉਣਾ ਮੈਂ ਸਪੀਕਰ ਨੂੰ, ਕਿਉਂਕਿ ਮੈਂ ਜਾ ਕੇ ਫਿਰ ਸਪੀਕਰ ਜਿਸ ਦਿਨ ਦਾ ਟਾਈਮ ਦੇਵੇਗਾ ਫਿਰ ਉਸ ਦਿਨ ਉਹ ਆਉਣਗੇ, ਫਿਰ ਮਿਲਾਉਣਾ ਹੈ ਸਾਰਾ ਅਸੀਂ। ਕਿਉਂਕਿ ਗੱਲ ਇਹ ਹੈ ਨਾ ਜੀ, ਹੁਣ ਜਿਹੜੇ ਤਾਂ ਹਾਰੇ ਹੈ ਉਹਨਾਂ ਨੂੰ ਤਾਂ ਮੰਤਰੀ ਬਣਾਤਾ ਸੈਂਟਰ 'ਚ, ਤੇ ਜਿਹੜੇ ਜਿੱਤੇ ਆ ਉਹਨਾਂ ਨੂੰ ਹਲੇ ਸਹੁੰ ਵੀ ਨਹੀਂ ਚੁਕਾਈ।
ਜੀ ਜੀ, ਤੇ ਤੁਹਾਨੂੰ ਇਸ ਲੈ ਕੇ ਤੁਹਾਡੀ ਪੈਰਿਸ ਲੈ ਕੇ ਉਸ ਤੋਂ ਇਲਾਵਾ ਤੁਹਾਡਾ ਕੀ ਹੋਰ ਕਹਿਣਾ ਚਾਹੋਗੇ?
ਹਾਂ,
ਸੂਬੇ ਜੋ ਕਾਨੂੰਨ ਵਿਵਸਥਾ ਸਥਿਤੀ ਬਣੀ ਹੈ, ਨਸ਼ਾ ਲੈ ਕੇ ਤੁਸੀਂ ਗੱਲ ਕੀਤੀ ਸੀ, ਡਰੱਗਸ ਨੂੰ ਲੈ ਕੇ ਤੁਹਾਡਾ ਕੀ?
ਬਹੁਤ ਮਾੜਾ ਹਾਲ ਹੈ ਜੀ ਸੂਬੇ 'ਚ ਤਾਂ ਨਸ਼ਿਆਂ ਦਾ। ਅਸੀਂ ਨਾ ਜਿਹੜੀ ਹੁਣ ਪਿੰਡ ਪੱਧਰੀ ਅਸੀਂ ਕਮੇਟੀਆਂ ਬਣਾਵਾਂਗੇ, ਉਹੀ ਕਮੇਟੀ ਸਾਡੀ ਨਸ਼ਿਆਂ ਦੇ ਖਿਲਾਫ ਵੀ ਕੰਮ ਕਰੂ।
ਜੀ ਜੀ, ਤੇ ਉਸ ਤੋਂ ਇਲਾਵਾ ਕੀ ਕਹਿਣਾ ਚਾਹੋਗੇ ਕਿ ਹੋਰ ਵੀ ਸਰਕਾਰ ਵੱਲੋਂ ਵੀ ਲਗਾਤਾਰ ਦਾਅਵੇ ਕੀਤੇ ਜਾ ਰਹੇ ਨੇ, ਜਿਵੇਂ ਭ੍ਰਸ਼ਟਾਚਾਰ ਦਾ ਕਾਫੀ ਵੱਡਾ ਮੁੱਦਾ ਹੈਗਾ ਸਰਕਾਰ ਦਾ, ਤੁਹਾਨੂੰ ਕੀ ਲੱਗਦਾ ਹੈ ਕਰਪਸ਼ਨ ਜਦ ਤੱਕ ਵੀ ਪੁਲਿਸ ਵਾਲੇ ਪਿੱਛੇ ਬਦਲੀਆਂ ਕੀਤੀਆਂ ਸੀਗੀਆਂ ਸੀਐਮ ਸਾਹਿਬ ਨੇ ਵੱਡੇ ਪੱਧਰ ਤੇ?
ਪਹਿਲਾਂ ਵਾਲੀਆਂ ਸਰਕਾਰਾਂ 'ਚ ਚਲੋ ਜੇ ਪੈਸੇ ਦਿੰਦੇ ਸੀ ਕੰਮ ਤਾਂ ਹੁੰਦੇ ਸੀ, ਹੁਣ ਤਾਂ ਪੈਸੇ ਵੀ ਲੋਕ ਦੇਈ ਜਾਂਦੇ ਆ, ਕੰਮ ਫੇਰ ਨਹੀਂ ਹੁੰਦਾ।
ਜੀ ਜੀ
ਬਹੁਤ ਮਾੜਾ ਹਾਲ ਹੈ ਸਰਕਾਰ ਦਾ। ਬਿਜ਼ਨਸਮੈਨ ਹੈ ਉਹ ਅਲੱਗ ਮਤਲਬ ਰੋਈ ਜਾਂਦੇ ਆ, ਉਹ ਕਹਿੰਦੇ ਬਾਈ ਜੀ ਵੀ ਇੰਨਾ ਮਾੜਾ ਹਾਲ ਸਾਡੇ ਬਿਜ਼ਨਸ ਦਾ ਕਦੇ ਨਹੀਂ ਹੋਇਆ ਜਿੰਨਾ bhagwant maan ਦੀ ਸਰਕਾਰ 'ਚ ਹੋਇਆ ਹੈ।
ਜੀ,
ਬਹੁਤ ਮਾੜੀ ਗੱਲ ਹੈ ਐਕਚੁਅਲੀ ਨਾ। ਕੇਜਰੀਵਾਲ ਨੂੰ ਵੀ ਦੇਖ ਕੇ ਕੋਈ ਰਿਸਪੌਂਸਿਬਲ ਬੰਦਾ ਅਪਾਇੰਟ ਕਰਨਾ ਚਾਹੀਦਾ ਸੀ ਐਜ਼ ਅ ਸੀਐਮ। ਨਹੀਂ, ਮੈਂ ਸਮਝਦਾ ਵੀ ਇਹ ਬੰਦਾ ਕਾਬਿਲ ਨਹੀਂ ਹੈ ਸੀਐਮ ਬਣਨ ਦੇ।
ਤੇ ਇਹ ਕਰਜ਼ਾ ਵੀ ਲੈ ਰਿਹਾ ਕਿ 2000 ਕਰੋੜ ਦਾ ਕਿ ਆਰਡੀਐਫ ਦਾ ਪੈਸਾ ਨਹੀਂ ਆਇਆ।
ਕਿਹੜਾ ਕੋਲੋਂ ਦੇਣੇ ਆ ਜੀ?
ਲੋਕਾਂ ਦੇ।
ਕਰਜ਼ਾ ਹੈ, ਬਾਅਦ ਚ ਬਾਹਰ ਚ ਚਲੇ ਜਾਊਗਾ, ਮੁੜ ਕੇ ਸਰਕਾਰੀ ਖਾਤੇ 'ਚ ਪਏ ਰਹਿਣੇ ਆ। ਕਿਹੜਾ ਕਰਜ਼ਾ ਇਹਨੇ ਘਰੋਂ ਦੇਣਾ, ਜਿੰਨਾ ਮਰਜ਼ੀ ਲੈ ਲਵੇ।
ਜੀ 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 ਇੱਕ ਸ਼ੰਭੂ ਬਾਰਡਰ ਤੇ ਕਾਫੀ ਵਿਵਾਦ, ਕਿਉਂਕਿ ਆਲੇ ਪਿੰਡ ਜਿਹੜੇ ਧਰਨਾ ਲੱਗਿਆ, ਆਲੇ ਵਾਲੇ ਪਿੰਡ ਵਾਲੇ ਕਹਿੰਦੇ ਵਿਰੋਧ ਕਰ ਰਹੇ ਨੇ। ਹੁਣ ਤੁਹਾਨੂੰ ਕੀ ਲੱਗਦਾ ਹੈਗਾ ਕਿ ਸਮੱਸਿਆ ਦਾ ਹੱਲ ਕਦ ਤੱਕ ਹੋ ਸਕਦਾ ਹੈ ਕੋਈ?
ਹੋਣਾ ਚਾਹੀਦਾ ਜੀ, ਇਹ ਸਰਕਾਰ ਨੂੰ ਹੀ ਮੰਗਾਂ ਮੰਨਣੀਆਂ ਚਾਹੀਦੀਆਂ ਹੈ ਬਈ ਇਹਨਾਂ ਦਾ ਵੀ ਆਪਣਾ MSP ਦਾ ਜਿਹੜਾ ਬਿੱਲ ਪਾਸ ਕਰਕੇ ਲਾਗੂ ਕਰਨ, MSP ਦੇ ਬਿੱਲ ਆਵੇ MSP ਤੇ।
ਜੀ ਜੀ ਜੀ
ਸਰਕਾਰ ਨੂੰ, ਸੈਂਟਰ ਗਵਰਨਮੈਂਟ ਨੂੰ ਹੀ ਚਾਹੀਦਾ ਹੈ ਜੀ।
ਤੁਸੀਂ ਹੁਣ MP ਹੋ, ਤੁਸੀਂ ਸੈਂਟਰ ਦੇ ਵਿੱਚ ਜਾਂਦੇ ਹੋ, ਤੁਸੀਂ ਇਹਨਾਂ ਦੀ ਮੰਗਾਂ ਰੱਖੋਗੇ ਜਾ ਕੇ ਇੱਥੇ ਸਾਹਮਣੇ?
ਬਿਲਕੁਲ ਬਿਲਕੁਲ ਜੀ, ਬਿਲਕੁਲ। ਅਸੀਂ ਹੁਣ ਵੀ ਮੇਰੇ ਨਾਲ ਗੱਲ ਹੋਈ ਸੀ ਸੈਂਟਰ ਦੇ ਵਿੱਚ ਤੇ ਮੈਂ ਆਹੀ ਰੱਖਿਆ ਹੈ, ਮੰਗ ਹੀ ਰੱਖੀ ਹੈ ਬਈ ਇਹਨਾਂ ਨੂੰ MSP ਦਿੱਤੀ ਜਾਵੇ ਜੀ। ਆਪਣਾ ਘਰ-ਬਾਰ ਛੱਡ ਕੇ ਬਾਹਰ ਸੜਕਾਂ ਤੇ ਬਹਿਣਾ ਵੀ ਕੋਈ ਸੌਖਾ ਨਹੀਂ ਹੁੰਦਾ, ਬਹੁਤ ਮੁਸ਼ਕਿਲ ਕੰਮ ਹੈ।
ਇੱਕ ਬੁੱਢਾ ਨਾਲਾ ਨਿਕਲਦਾ ਲੁਧਿਆਣਿਓਂ ਤੇ ਕਾਫੀ ਪੋਲੂਸ਼ਨ ਦਾ ਕਾਰਨ ਬਣਦਾ ਪਿਆ, ਕਾਫੀ ਪਰੇਸ਼ਾਨ।
ਹਾਂਜੀ,
ਤੁਹਾਨੂੰ ਕੀ ਲੱਗਦਾ ਹੈ ਕਿ ਉਸ ਨੂੰ ਲੈ ਕੇ ਤੁਸੀਂ ਕੋਈ ਉਪਰਾਲਾ ਕਰਨ ਜਾ ਰਹੇ ਹੋ, ਆਉਂਦੇ ਦਿਨਾਂ 'ਚ ਕੁਝ ਚੱਕਣ ਜਾ ਰਹੇ ਹੋ?
ਕੋਈ ਨਹੀਂ ਜੀ, ਜਿਵੇਂ ਹੀ ਮੈਟਰ ਮੇਰੇ ਕੋਲੇ ਪ੍ਰੋਪਰ ਆਏਗਾ ਫਿਰ ਅਸੀਂ ਦੇਖਦੇ ਹਾਂ ਜੋ ਵੀ, ਕਿਉਂਕਿ ਪੋਲਿਊਸ਼ਨ ਦਾ ਜਿਹੜਾ ਮੈਟਰ ਹੈ ਇਹ ਤਾਂ ਸਾਰੀ ਦੁਨੀਆ ਦੇ ਵਿੱਚ ਹੀ ਬਹੁਤ ਗੰਭੀਰ ਹੈ, ਹੈ ਨਾ।
ਜੀ ਜੀ
ਇਹਨੂੰ ਬਹੁਤ ਪੋਲਿਊਸ਼ਨ ਬਹੁਤ ਜ਼ਿਆਦਾ ਵੱਧ ਗਿਆ, ਉਹਦੇ ਕਰਕੇ ਹੀ ਗਰਮੀ ਇੰਨੀ ਜ਼ਿਆਦਾ ਹੋ ਗਈ ਹੈ। ਹਾਂ, ਇਹਦਾ ਜਿਵੇਂ ਮੈਟਰ ਸਾਡੇ ਕੋਲੇ ਆਏਗਾ ਤੇ ਅਸੀਂ ਇਹਨੂੰ ਕੋਈ ਨਹੀਂ ਦੇਖਾਂਗੇ।
ਠੀਕ ਹੈ ਸਰ।
ਠੀਕ।
ਹਾਂਜੀ ਦੋਸਤੋ, ਜਿਵੇਂ ਤੁਸੀਂ ਵੀਡੀਓ ਦੇਖੀ ਹੈ, ਜਿਵੇਂ ਆਪਾਂ ਜਾਣਦੇ ਹਾਂ ਕਿ ਦੋਸਤੋ ਹਲਕਾ ਖਡੂਰ ਸਾਹਿਬ ਤੋਂ ਭਾਈ ਅਮ੍ਰਿਤਪਾਲ ਸਿੰਘ ਦੀ ਲੋਕ ਸਭਾ ਚੋਣਾਂ ਦੇ ਵਿੱਚ ਜਿੱਤ ਹੋਈ ਸੀ, ਪਰ ਦੋਸਤੋ punjab ਦੇ ਵਿੱਚ ਜੋ ਲੋਕ ਸਭਾ ਚੋਣਾਂ ਦੇ ਵਿੱਚ ਉਮੀਦਵਾਰ ਜਿੱਤੇ ਸੀ, ਉਹਨਾਂ ਨੇ ਸਾਰਿਆਂ ਨੇ ਹੀ ਸੰਸਦ ਦੇ ਵਿੱਚ ਸਹੁੰ ਚੁੱਕ ਸਮਾਗਮ ਦੇ ਵਿੱਚ ਆਪਣੀ ਸਹੁੰ ਚੁੱਕ ਲਈ ਹੈ, ਪਰ ਦੋਸਤੋ ਭਾਈ ਅਮ੍ਰਿਤਪਾਲ ਸਿੰਘ ਨੂੰ ਹਲੇ ਤੱਕ ਵੀ ਸਹੁੰ ਨਹੀਂ ਚੁੱਕਣ ਦਿੱਤੀ ਗਈ। ਇਸ ਮਾਮਲੇ ਨੂੰ ਲੈ ਕੇ ਦੋਸਤੋ ਜੋ ਵੀ ਫਰੀਦਕੋਟ ਤੋਂ ਬਣੇ MP Sarbjit Singh Khalsa ਨੇ ਆਪਣਾ ਬਿਆਨ ਦਿੱਤਾ ਹੈ। ਤੁਸੀਂ ਦੋਸਤੋ ਇਸ ਬਾਰੇ ਕੀ ਕਹਿਣਾ ਚਾਹੁੰਦੇ ਹੋ, ਹੇਠਾਂ ਕਮੈਂਟ ਕਰਕੇ ਆਪਣੇ ਵਿਚਾਰ ਜ਼ਰੂਰ ਦਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਨਾਲ ਹੀ ਦੋਸਤੋ ਸਾਡੇ YouTube channel MAXTV ਨੂੰ ਸਬਸਕ੍ਰਾਈਬ ਕਰ ਦਿਓ ਤੇ ਬੈਲ ਵਾਲੀ ਘੰਟੀ ਨੂੰ ਨੋਟੀਫਿਕੇਸ਼ਨ ਆਲ ਤੇ ਜ਼ਰੂਰ ਕਰ ਦਿਓ। ਤਾਂ ਜਲਦੀ ਮਿਲਾਂਗੇ ਦੋਸਤੋ ਨੈਕਸਟ ਅਪਡੇਟ ਵੀਡੀਓ 'ਚ। ਵੀਡੀਓ ਦੇਖਣ ਲਈ ਸਾਰੇ ਦੋਸਤਾਂ ਦਾ ਬਹੁਤ ਬਹੁਤ ਧੰਨਵਾਦ।